ਸਾਉਣੀ ਦੇ ਸ਼ੀਜਨ ਦੌਰਾਨ ਮੰਡੀ ਵਿੱਚ ਕਿਸੇ ਨੂੰ ਵੀ ਕੋਈ ਦਿੱਕਤ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਖਰੀਦ ਪ੍ਰਬੰਧਾਂ ਨੂੰ ਲੈ ਕੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਨਵਨਿਯੁਕਤ ਕੱਚਾ ਆੜ੍ਹਤੀ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਜਗਸੀਰ ਕੁਮਾਰ ਚਰਨਾ ਨੇ ਮੰਡੀ ਵਿੱਚ ਕੀਤੀ ਆੜ੍ਹਤੀਆਂ ਨਾਲ ਮੀਟਿੰਗ ਕਰਨ ਉਪਰੰਤ ਕੀਤਾ। ਮੀਟਿੰਗ ਦੀ ਸ਼ੁਰੂਆਤ ਦੌਰਾਨ ਕੱਚਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਇਕਬਾਲ ਸਿੰਘ ਵੜਿੰਗ ਨੇ ਦੱਸਿਆ ਕਿ ਸੀਜ਼ਨ ਦੀ ਸ਼ੁਰੂਆਤ ਧਾਰਮਿਕ ਸਮਾਗਮ ਨਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ 3 ਅਕਤੂਬਰ ਨੂੰ ਮੰਡੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਅਤੇ ਕੀਰਤਨ ਜਥੇ ਵੱਲੋਂ ਕੀਰਤਨ ਵੀ ਕੀਤਾ ਜਾਵੇਗਾ। ਇਸ ਮੌਕੇ ਨਵਨਿਯੁਕਤ ਜ਼ਿਲ੍ਹਾ ਪ੍ਰਧਾਨ ਜਗਸੀਰ ਕੁਮਾਰ ਚਰਨਾ ਨੇ ਸਮੂਹ ਆੜ੍ਹਤੀਆ ਭਾਈਚਾਰੇ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਕਿਸਾਨਾਂ ਲਈ ਪੀਣ ਵਾਲੇ ਪਾਣੀ, ਛਾਂ ਲਈ ਟੈਂਟ ਅਤੇ ਹੋਰ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਫਸਲ ਨੂੰ ਪੂਰੀ ਤਰ੍ਹਾਂ ਸੁਕਾ ਕੇ ਲਿਆਉਣ ਤਾਂ ਜੋ ਖਰੀਦ ਨੂੰ ਲੈ ਕੇ ਕੋਈ ਮੁਸ਼ਕਲ ਨਾ ਹੋਵੇ।
ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਧਾਨ ਬਣਨ ਤੋਂ ਪਹਿਲਾਂ ਇਹ ਸਾਡੀ ਆੜ੍ਹਤੀਆਂ ਨਾਲ ਪਹਿਲੀ ਮੀਟਿੰਗ ਆ। ਇਸ ਮੀਟਿੰਗ ਵਿੱਚ ਅਸੀਂ ਇਹ ਫੈਸਲਾ ਕੀਤਾ ਵੀ ਪਰਸੋਂ ਅਖੰਡ ਪਾਠ ਸਾਹਿਬ ਦਾ ਭੋਗ ਆ, ਪ੍ਰਮਾਤਮਾ ਦਾ ਆਸ਼ੀਰਵਾਦ ਲੈ ਕੇ ਮੰਡੀ ਵਿੱਚ ਬੋਲੀ ਸ਼ੁਰੂ ਕਰਵਾਈ ਜਾਊਗੀ ਤੇ ਕਿਸੇ ਵੀ ਆੜ੍ਹਤੀਏ ਨੂੰ ਜਾਂ ਕਿਸੇ ਵੀ ਕਿਸਾਨ ਭਰਾ ਨੂੰ ਝੋਨਾ ਵੇਚਣ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਊਗੀ।
ਮੰਡੀ ਦੇ ਪ੍ਰਬੰਧ ਕਿਹੋ ਜਿਹੇ ਹੈਗੇ ਤੇ ਪ੍ਰਬੰਧ?
ਹਾਂਜੀ, ਮੰਡੀ ਦੇ ਪ੍ਰਬੰਧ ਮੁਕੰਮਲ ਹੋ ਚੁੱਕੇ ਆ, ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਮੁਕੰਮਲ।
ਕਿਸੇ ਤਰ੍ਹਾਂ ਦੀ ਕੋਈ ਸਮੱਸਿਆ?
ਨਹੀਂ, ਕਿਸੇ ਨੂੰ ਕੋਈ ਸਮੱਸਿਆ ਨਹੀਂ। ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਵੀ ਆ ਤਾਂ ਅਸੀਂ ਉਹਦਾ ਹੱਲ ਮੌਕੇ ਤੇ ਕਰਾਂਗੇ।
ਹੋਰ ਕਿਹੜੇ ਕਿਹੜੇ ਗੱਲ ਸਮੱਸਿਆ ਦੀ ਕੀਤੀ ਗਈ ਹੈ ਵੀ ਆਰਥਿਕ ਭਰਾਵਾਂ ਨਾਲ ਕੋਈ ਸਮੱਸਿਆ ਆਉਂਦੀ ਹੋਵੇ ਉਹ ਜਿਹੜੀ ਨਹੀਂ ਆਉਂਦੀ
ਜਾਂ ਕੋਈ ਲਿਫਟਿੰਗ ਦੀ ਪ੍ਰੋਬਲਮ ਆਉਂਦੀ ਹੈ ਜੀ, ਜਾਂ ਕਿਸੇ ਦੀ ਕੋਈ ਬੋਲੀ ਦੀ ਆਉਂਦੀ ਆ, ਜਾਂ ਬਾਰਦਾਨੇ ਦੀ ਮੁਸ਼ਕਲ ਆਉਂਦੀ ਆ, ਜਾਂ ਕੋਈ ਹੋਰ ਆਪਣੀ ਕੋਈ ਵੀ ਪ੍ਰੋਬਲਮ ਆਉਂਦੀ ਆ, ਵੱਟੇ ਦੀ ਆਉਂਦੀ ਜਾਂ ਕਾਸੇ ਦੀ ਵੀ ਆਉਂਦੀ, ਕਿਸੇ ਨੂੰ ਵੀ ਉਸ ਮੁਸ਼ਕਲ ਤੋਂ ਮਤਲਬ ਹੱਲ ਕਰਾਇਆ ਜਾਊਗਾ।
ਚੋਰੀ ਦਾ ਵੀ ਕਿਸਾਨਾਂ ਦਾ ਹੁੰਦਾ ਸੀਗਾ ਵੀ
ਨਹੀਂ, ਉਹ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਆ ਜੀ ਸਾਰੇ, ਉਹ ਕੀਤੇ ਗਏ ਆ, ਉਹ ਰੋਕੇ ਗਏ ਆ। ਉਹ ਕਮੇਟੀ ਨੂੰ ਮਤਲਬ ਹਦਾਇਤਾਂ ਹੋਈਆਂ ਵੀਆਂ, ਉਹ ਸਾਰਾ ਪ੍ਰਬੰਧ ਕਰਨਗੇ। ਮੈਂ ਜ਼ਿਮੀਂਦਾਰਾਂ ਨੂੰ ਇਹ ਅਪੀਲ ਕਰਦਾ ਵੀ ਉਹ ਆਪਦੀ ਸੁੱਕੀ ਫਸਲ ਲੈ ਕੇ ਆਉਣ ਤੇ ਜਾਂ ਕਿ ਨਾ ਕਿ ਉਹਨਾਂ ਨੂੰ ਮੰਡੀਆਂ 'ਚ ਬੈਠਣਾ ਪਵੇ।
ਮੈਂ ਇਕਬਾਲ ਸਿੰਘ ਵੜਿੰਗ, ਪ੍ਰਧਾਨ ਕੱਚਾ ਆੜ੍ਹਤੀ ਐਸੋਸੀਏਸ਼ਨ। ਸਭ ਤੋਂ ਪਹਿਲਾਂ ਤਾਂ ਅਸੀਂ ਸਰਬੱਤ ਦੇ ਭਲੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ੍ਰੀ ਅਖੰਡ ਪਾਠ ਖੁਲਾਇਆ ਤੇ ਪਰਸੋਂ ਸਾਡੇ ਭੋਗ ਪੈਣਗੇ 3 ਤਰੀਕ ਨੂੰ। ਸਾਰਿਆਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ ਵੀ ਉਹ ਇੱਥੇ ਪਹੁੰਚਣ ਦੀ, ਸਾਰੇ ਸੰਗਤ ਪਹੁੰਚਣ ਦੀ ਕਿਰਪਾਲਤਾ ਕਰਨ।
ਕੋਈ ਕਿਸਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਇੱਕੋ ਹੀ ਬੇਨਤੀ ਕਰਦੇ ਆ ਵੀ ਉਹ ਫਸਲ ਜਿਹੜੀ ਹੈ ਸੁੱਕੀ ਲੈ ਕੇ ਆਉਣ, ਸੁਕਾ ਕੇ ਲਿਆਉਣ, ਜਾਂ ਕਿ ਮੰਡੀਆਂ 'ਚ ਵਿੱਚ ਉਹਨਾਂ ਨੂੰ ਕੋਈ ਰੋਲਣਾ ਨਾ ਪਵੇ।
ਬਾਰਦਾਨੇ ਦਾ ਕਿੰਨਾ ਕੁ ਪ੍ਰਬੰਧ ਕੀਤਾ?
ਬਾਰਦਾਨੇ ਦਾ ਪ੍ਰਬੰਧ ਕਾਫੀ ਕੀਤਾ ਜੀ ਏਜੰਸੀਆਂ ਨੇ ਤੇ ਬਾਕੀ ਨਾਲ ਦੀ ਨਾਲ ਜਿਹੜਾ ਸੈਕਿੰਡ ਬਾਰਦਾਨਾ ਲਾਉਣਾ ਹੈ, ਉਹ ਸ਼ੈਲਰਾਂ ਤੋਂ ਪ੍ਰਬੰਧ ਕੀਤਾ ਜਾਊਗਾ।
ਪਾਣੀ ਦਾ ਵੀ ਪ੍ਰਬੰਧ ਸਾਰੇ ਖਾਸ ਕੀਤੇ ਗਏ ਨੇ?
ਹਾਂਜੀ, ਪਾਣੀ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਜੀ ਮਾਰਕੀਟ ਕਮੇਟੀ ਨੇ, ਪ੍ਰਸ਼ਾਸਨ ਨੇ ਵਧੀਆ ਸਫਾਈ ਦਾ ਕੰਮ ਵੀ ਵਧੀਆ ਕੀਤਾ।
ਪਾਣੀ ਦਾ ਪ੍ਰਬੰਧ?